ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਪਣੇ ਪੰਜ ਭੌਤਿਕ ਤਨ ਦੇ ਵਿੱਚ ਵਿਚਰਦਿਆਂ ਮੁਗਲ ਸਾਮਰਾਜ ਦੇ ਖਿਲਾਫ ਆਖਰੀ ਫੈਸਲਾਕੁਨ ਜੰਗ ਲੜੀ ਔਰ ਫਤਿਹ ਹਾਸਲ ਕੀਤੀ। ਸ੍ਰੀ ਮੁਕਤਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ 21 ਵਿਸਾਖ ਨੂੰ ਹੋਈ ਜੰਗ ਦੇ ਵਿੱਚ ਜਿੱਥੇ ਮਹਾਨ ਸਿੰਘਾਂ ਨੇ ਕੁਰਬਾਨੀਆਂ ਕੀਤੀਆਂ, ਮਾਤਾ ਭਾਗ ਕੌਰ ਜੀ ਦੀ ਬਹੁਤ ਵੱਡੀ ਇਸ ਯੁੱਧ ਦੇ ਵਿੱਚ ਦੇਣ ਹੈ। ਉਹਨਾਂ ਨੇ 1.25 ਮਣ ਭਾਰੀ ਲੋਹੇ ਦੀ ਸਾਂਗ ਦੇ ਨਾਲ ਦੁਸ਼ਮਣਾਂ ਨੂੰ ਵੜਿਆਂ ਵਾਂਗੂ ਪਰੋ ਕੇ ਮਾਰਿਆ। ਉੱਥੇ ਉਹ ਸਿੰਘ ਜਿਹੜੇ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਬੇਦਾਵਾ ਦੇ ਗਏ ਸਨ, ਉਹਨਾਂ ਨੇ ਵੀ ਮਹਾਨ ਸ਼ਹੀਦੀਆਂ ਪ੍ਰਾਪਤ ਕੀਤੀਆਂ। ਜੰਗ ਦੀ ਸਮਾਪਤੀ ਤੋਂ ਬਾਅਦ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਮੈਦਾਨ ਦੇ ਵਿੱਚ ਤਾਂ ਦੇਖਿਆ ਸ਼ਹੀਦ ਹੋਏ ਸਿੰਘ ਪਏ ਨੇ। ਪਾਤਸ਼ਾਹ ਨੇ ਕਿਸੇ ਨੂੰ 5000, ਕਿਸੇ ਨੂੰ 10,000, ਕਿਸੇ ਨੂੰ 20,000 ਦੇ ਖਿਤਾਬ ਦਿੱਤੇ। ਪਰ ਜਦੋਂ ਭਾਈ ਮਹਾਂ ਸਿੰਘ ਜੀ ਕੋਲ ਪਹੁੰਚੇ, ਜੋ ਅਜੇ ਸਹਿਕ ਰਹੇ ਸਨ, ਪਾਤਸ਼ਾਹ ਨੇ ਭਾਈ ਮਹਾਂ ਸਿੰਘ ਜੀ ਦੇ ਸੀਸ ਨੂੰ ਆਪਣੀ ਗੋਦ 'ਚ ਰੱਖਿਆ। ਲਹੂ ਤੇ ਰੇਤੇ ਦੇ ਨਾਲ ਲਿਬੜਿਆ ਹੋਇਆ ਮੁਖ ਜਿਹੜਾ ਸੀ ਭਾਈ ਮਹਾਂ ਸਿੰਘ ਜੀ ਦਾ ਆਪਣੀ ਹਜ਼ੂਰੀ ਨਾਲ ਪਹੁੰਚਿਆ। ਪੁੱਛਿਆ ਭਾਈ ਮਹਾਂ ਸਿੰਘ ਜੀ ਨੂੰ, ਜਦੋਂ ਉਹਨਾਂ ਨੇ ਅੱਖਾਂ ਖੋਲ੍ਹ ਕੇ ਪਾਤਸ਼ਾਹ ਵੱਲ ਦੇਖਿਆ ਤੇ ਹੱਥ ਜੋੜੇ, ਮਹਾਂ ਸਿੰਘਾ ਮੰਗ ਕੀ ਮੰਗਦਾ? ਉਹਨੇ ਕਿਹਾ, ਮਹਾਰਾਜ ਟੁੱਟੀ ਗੰਢ ਲਓ, ਬੇਦਾਵਾ ਪਾੜ ਦਿਓ। ਪਾਤਸ਼ਾਹ ਨੇ ਕਿਹਾ, ਰਾਜ ਭਾਗ, ਜ਼ਮੀਨ ਜਾਇਦਾਦ, ਧਨ ਦੌਲਤ ਜੇ ਆਖੇ ਤਾਂ ਜ਼ਿੰਦਗੀ ਦੇ ਦਈਏ। ਕਹਿੰਦਾ ਨਹੀਂ ਮਹਾਰਾਜ, ਨਾ ਧਨ ਦੌਲਤ, ਨਾ ਪਦਾਰਥ, ਨਾ ਜ਼ਿੰਦਗੀ ਚਾਹੀਦੀ ਹੈ, ਬਸ ਤੁਹਾਡੇ ਚਰਨਾਂ ਦੀ ਪ੍ਰੀਤ ਚਾਹੀਦੀ ਹੈ। ਮੈਨੂੰ ਤੁਹਾਡੇ ਚਰਨਾਂ ਦੀ ਪ੍ਰੀਤ ਬਖਸ਼ ਦਿਓ, ਟੁੱਟੀ ਗੰਢ ਲਓ। ਰਾਜ ਨਾ ਚਾਹੋ, ਮੁਕਤ ਨਾ ਚਾਹੋ, ਜਿਵੇਂ ਪਾਤਸ਼ਾਹ ਨੇ ਬਾਣੀ ਦੇ ਵਿੱਚ ਕਿਹਾ। ਤਾਂ ਉਸੇ ਤਰ੍ਹਾਂ ਹੀ ਭਾਈ ਮਹਾਂ ਸਿੰਘ ਜੀ ਨੇ ਕਿਹਾ ਕਿ ਨਾ ਰਾਜ ਚਾਹੀਦਾ, ਨਾ ਧਨ ਦੌਲਤ ਚਾਹੀਦੀ ਹੈ, ਜੇ ਚਾਹੀਦੀ ਹੈ ਤੇਰੇ ਚਰਨਾਂ ਨਾਲ ਪ੍ਰੀਤ ਚਾਹੀਦੀ ਹੈ। ਤਾਂ ਸਤਿਗੁਰਾਂ ਨੇ ਬੇਦਾਵਾ ਪਾਲਿਆ, ਟੁੱਟੀ ਗੰਢੀ, ਔਰ ਸ਼ਹੀਦ ਹੋਣ ਵਾਲੇ ਇਹਨਾਂ ਸਾਰੇ ਸਿੰਘਾਂ ਨੂੰ ਮੁਕਤਿਆਂ ਦਾ ਖਿਤਾਬ ਦੇ ਕੇ ਸਨਮਾਨਿਤ ਕੀਤਾ। ਜਿਸ ਖਿਦਰਾਣੇ ਦੀ ਢਾਬ ਦੇ ਕੰਢੇ ਦੇ ਉੱਤੇ ਯੁੱਧ ਹੋਇਆ, ਉਹ ਮੁਕਤੀ ਦਾ ਸਰ ਹੋ ਗਈ, ਜਿਹਨੂੰ ਅੱਜ ਅਸੀਂ ਸਤਿਕਾਰ ਨਾਲ ਸ੍ਰੀ ਮੁਕਤਸਰ ਸਾਹਿਬ ਆਖਦੇ ਹਾਂ। ਬੇਸ਼ੱਕ ਇਹ ਜੰਗ 4 ਮਈ ਨੂੰ ਯਾਨੀ 21 ਵਿਸਾਖ ਨੂੰ ਹੋਈ ਸੀ, ਪਰ ਉਸ ਸਮੇਂ ਇਸ ਧਰਤੀ ਦੇ ਉੱਤੇ ਸ਼ਹੀਦਾਂ ਦੀ ਯਾਦ ਦੇ ਵਿੱਚ ਜੋੜ ਮੇਲਾ ਵੱਡੇ ਪੱਧਰ ਦੇ ਉੱਤੇ ਮਨਾਉਣਾ ਇਹ ਸੰਭਵ ਨਹੀਂ ਸੀ, ਕਿਉਂਕਿ ਪਾਣੀ ਦੀ ਬੜੀ ਕਿੱਲਤ ਸੀ ਇਲਾਕੇ ਦੇ ਵਿੱਚ। ਤਾਂ ਪੁਰਾਣੇ ਸਾਡੇ ਜਿਹੜੇ ਬਜ਼ੁਰਗ ਸਿੱਖ ਸੀ, ਉਹਨਾਂ ਨੇ ਫੈਸਲਾ ਕੀਤਾ ਕਿ ਕਿਉਂ ਨਾ ਸ਼ਹੀਦਾਂ ਸਿੰਘਾਂ ਦੀ ਯਾਦ ਦੇ ਵਿੱਚ ਜਿਹੜਾ ਦਿਹਾੜਾ ਉਹ 1 ਮਾਘ ਨੂੰ ਮਨਾਇਆ ਜਾਇਆ ਕਰੇ, ਕਿਉਂਕਿ 1 ਮਾਘ ਸਰਦੀ ਦੇ ਦਿਨ ਹੁੰਦੇ ਆ ਔਰ ਮਾਲਵੇ ਦੀ ਯਾਤਰਾ ਵਾਸਤੇ ਇਹ ਜਿਹੜਾ ਸਮਾਂ ਹੈ ਇਹ ਸਭ ਤੋਂ ਢੁਕਵਾਂ ਸਮਾਂ ਮੰਨਿਆ ਜਾਂਦਾ। ਤਾਂ ਪਾਤਸ਼ਾਹ ਦੇ ਸ਼ਹੀਦ ਹੋਣ ਵਾਲੇ ਸਿੰਘਾਂ ਦੀ ਯਾਦ ਦੇ ਵਿੱਚ ਸ਼ਹੀਦੀ ਦਿਹਾੜਾ, ਸ਼ਹੀਦੀ ਜੋੜ ਮੇਲਾ ਜਿਹੜਾ ਪੁਰਾਤਨ ਸਿੰਘਾਂ ਨੇ 1 ਮਾਘ ਨੂੰ ਜੋੜ ਮੇਲਾ ਮਾਘੀ ਦੇ ਨਾਂ ਨਾਲ ਮਨਾਉਣਾ ਪ੍ਰਾਰੰਭ ਕੀਤਾ। ਹੁਣ ਇਲਾਕੇ 'ਚ ਪਾਣੀ ਦੀ ਕਿੱਲਤ ਨਹੀਂ ਹੈ, ਇਸ ਕਰਕੇ ਹੁਣ 21 ਵਿਸਾਖ ਦਾ ਜਿਹੜਾ ਅਸਲੀ ਦਿਨ ਉਹ ਵੀ ਬੜੀ ਸ਼ਰਧਾ ਉਤਸ਼ਾਹ ਨਾਲ ਸ੍ਰੀ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਵਿਖੇ ਮਨਾਇਆ ਜਾਂਦਾ ਹੈ।